ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਮਿੱਤਰੋ, ਤੋਕੜ-ਗੱਭਣ ਚੈੱਕ ਪਾਸ ਬੈੜ ਤੁਹਾਨੂੰ ਦਿਖਾਉਣ ਲੱਗਿਆ। ਦੁੱਧ ਦਿੰਦੀ ਹੈ, ਇਹ ਨਹੀਂ ਹੈ ਵੀ ਡਰਾਈ ਹੋਈ ਵੀ ਹੈਗੀ, ਚੈੱਕ ਪਾਸ ਆ। ਜਿਹੜਾ ਭਰਾ ਖਰੀਦੂਗਾ ਕਿਸੇ ਵੀ ਮਤਲਬ ਡਾਕਟਰ ਨੂੰ ਲਿਆ ਕੇ, ਦੋ ਡਾਕਟਰ ਲਿਆ ਕੇ ਚੈੱਕ ਪਾਸ ਉਹਦੀ ਕਰਾ ਸਕਦਾ ਗਾ। ਜਿੰਨਾ ਦੁੱਧ ਬਾਈ ਦੱਸੂਗਾ, ਆਪਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦੇ ਹੋਗੇ। ਦੇਖੋ, ਪਹਿਲੇ ਮੇਨ ਤੁਹਾਨੂੰ ਖਾਸ ਗੱਲ ਦੱਸਣਾ ਵੀ ਜਿਹੜਾ ਗੇਟ ਹੈ, ਜਿੰਨਾ ਟਾਈਮ ਗੇਟ ਦੇ ਅੰਦਰ ਆ ਮਾਲਕ ਦੀ ਹੋਊਗੀ, ਕੋਈ ਪਸ਼ੂ ਆ ਕਿਸੇ ਵੀ ਚੈਨਲ ਤੇ ਹੈ, ਤੇ ਜਦੋਂ ਗੇਟੋਂ ਬਾਹਰ ਹੋ ਜਾਓ ਸੋਡਾ ਹੋਇਆ ਕਰੂਗਾ। ਤੇ ਤਸੱਲੀ ਵੀਰ ਬਣੇ ਕਰ ਲਿਆ ਕਰੋ ਹਨਾ। ਬਾਕੀ ਚਾਰ ਚੁਫੇਰੇ ਤੋਂ ਤੋਰ ਕੇ ਧਾਰਾਂ ਧੁਰਾਂ ਮਾਰ ਕੇ ਥਣਾਂ ਦੀ ਬੰਦ ਸਾਰਾ ਦਿਖਾਵਾਂਗੇ, ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ ਹੈ, ਠੀਕ ਆ। ਤੇ ਬਾਕੀ ਰਹੀ ਗੱਲ, ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਤਾਂ ਕਿ ਜਿਹੜੀ ਹਰ ਇੱਕ ਵੀਡੀਓ ਆਪਾਂ ਨਵੀਂ ਪਾਉਣੇ ਹੈਗੇ ਤੁਹਾਡੇ ਤੱਕ ਪਹੁੰਚਦੀ ਰਿਹਾ ਕਰੇ। ਤੇ ਕਿਸੇ ਵੀ ਵੀਰ ਨੇ ਕੋਈ ਮੱਝ ਗਾਂ ਵੇਚਣ ਸੰਬੰਧੀ ਆਪਣੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501, ਇਹ ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਮਾਲਕ ਦਾ ਨੰਬਰ ਗਾਂ ਖਰੀਦਣ ਵਾਸਤੇ ਬਕਾਇਦਾ ਤੁਹਾਨੂੰ ਸਕਰੀਨ ਤੇ ਲਾਵਾਂਗੇ, ਠੀਕ ਆ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਲਾਸਟ ਤੱਕ ਦੇਖਣੀ ਹੈ, ਤੋਰ ਤਾਰ ਕੇ ਧਾਰਾਂ ਧੁਰਾਂ ਮਾਰ ਕੇ ਤੁਹਾਨੂੰ ਬੈਠਦਿਆਂ ਦਿਖਾਵਾਂਗੇ ਆਪਾਂ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ, ਠੀਕ ਆ। ਸੋ ਲਾਸਟ ਤੱਕ ਜੁੜੇ ਰਹੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਆਪਣੇ ਘਰੋਂ ਪਰਸੋਂ ਵੀਡੀਓ ਪਾਈ ਸੀ ਜਰਸੀ ਗਾਂ ਦੀ,
ਉਹ ਨਾਲ ਦੀ ਨਾਲ ਹੀ ਵੀ ਵੇਚੀ ਸੀਗੀ।
ਅੱਛਾ, ਤੇ ਕੱਲ ਫੇਰ ਆਪਾਂ ਨੇ ਆਪਣੇ ਘਰੋਂ ਵੱਛੀ ਤੇ ਗਾਂ ਦੀ ਵੀਡੀਓ ਪਾਈ ਸੀਗੀ
ਹਾਂ, ਉਹ ਵੀ ਬਾਈ ਵੱਛੀ ਵੀ ਸੁਬਾਹ ਵੇਚਣ ਵਾਲਾ ਵੀਰ ਲੈ ਗਿਆ। ਉਹ ਬੈੜ ਆਪਣੇ ਕੋਲ ਆਉਂਦੀ ਹੈ 5-4 ਮਿੰਟਾਂ 'ਚ ਗੱਡੀ ਜਾਂਦੀ ਹੈ ਬਸ। ਇਹ ਵੀ ਆਨਲਾਈਨ ਵੇਚ ਗਈ।
ਇੱਕ। ਅੱਛਾ, ਕੱਲ ਆਪਾਂ ਗਾਂ ਦੀ ਪਾਈ ਸੀ, ਇੱਕ ਵੱਛੀ, ਦੋਨੇ ਵਿਕ ਗਏ।
ਹਾਂ ਹਾਂ, ਜੋੜਾ ਵਿਕ ਗਿਆ ਬਾਈ।
ਅੱਜ ਤੀਜਾ ਦਿਨ ਲਗਾਤਾਰ ਹੋ ਗਿਆ ਵੀਡੀਓ ਪਾਈ ਨੇ ਆਪਣੇ ਘਰੋਂ, ਠੀਕ ਆ।
ਹਾਂ ਹਾਂ, ਬਾਬੇ ਦੀ ਮਿਹਰ ਆ ਬਾਈ।
ਤੇ ਐਡਰੈਸ ਬੋਲ ਦਈਏ।
ਹਾਂ, ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਹੈ ਤਪਾ, ਨੇੜੇ ਦੇ ਪਿੰਡ ਹੈਗਾ ਸੰਨਾ ਗੁਲਾਬ ਸਿੰਘ, ਭਦੌੜ ਸਾਈਡ, ਵੱਡੇ ਸੰਧੂ ਤੇ ਸੈਣਾ, 2-2 2.5-2.5 ਕਿਲੋਮੀਟਰ ਦੀ ਵਿੱਥੀ ਤੇ ਪਿੰਡ ਆ ਲੱਖੇ ਆਪਣੇ।
ਠੀਕ ਆ। ਤੇ ਮੋਬਾਈਲ ਨੰਬਰ?
ਲੱਖੇ ਮੋਬਾਈਲ ਨੰਬਰ ਆਪਣਾ ਹੈਗਾ 62806 12633 ਆ।
ਠੀਕ ਆ। ਵੈਸੇ ਤਾਂ ਅੱਜ ਤੱਕ ਆਪਾਂ ਨੂੰ ਨਾ ਸੋਨੂੰ ਨਾ ਮੈਨੂੰ ਕੋਈ ਫੋਨ ਤੇ ਲਾਂਭਾ ਕੋਈ ਆਇਆ ਨਹੀਂ ਨਾ ਆਪਣੇ ਘਰੋਂ।
ਬਾਈ ਲਾਂਬੇ ਵਾਲਾ ਆਪਾਂ ਦੇਖ ਲੱਖੇ ਨਾ ਕੰਮ ਕਰਿਆ ਨਾ ਕਰਨਾ, ਜੋ ਗੱਲ ਹੋਊ ਪ੍ਰੋਪਰ ਵੀਡੀਓ ਦੇ ਵਿੱਚ ਦੱਸੀ ਜਾਊਗੀ, ਜੋ ਦੱਸੀ ਆ ਉਹ ਅਗਲੇ ਨੂੰ ਉਨੀ ਪੂਰੀ ਉਤਰੂਗੀ।
ਹਾਂ ਬਿਲਕੁਲ, ਪੂਰੀ ਕਰਕੇ ਦੇਵਾਂਗੇ ਆਪਾਂ, ਠੀਕ ਆ।
ਹਾਂ
ਤੇ ਆਪਾਂ ਹੁਣ ਇਹ ਦੱਸੋ ਵੀ ਕਿੰਨੇ ਟਾਈਮ ਦੀ ਇਹ ਗੱਭਣ ਹੈ, ਕੀ ਗੱਲਬਾਤ ਹੈ ਇਹਦੀ?
ਲੱਖੇ, 5 ਮਹੀਨੇ ਤੇ 10 ਦਿਨਾਂ ਦੀ ਇਹ ਚੈੱਕ ਪਾਸ ਆ।
ਠੀਕ ਆ।
ਮਾਲਕਾਂ ਨੇ ਦੂਜੇ ਸੂਏ ਲਈ ਆਪਾਂ ਨੂੰ ਗੱਭਣ ਦੱਸਿਆ ਆਪਾਂ।
ਅੱਜ ਮੰਨ ਕੇ ਵੀ 22 ਤਰੀਕ ਹੈ, 9ਵਾਂ ਮਹੀਨਾ 2025 ਦੀ ਸ਼ਾਮ ਨੂੰ ਵੀਡੀਓ ਬਣਾ ਰਹੇ ਆਪਾਂ।
ਹਾਂ,
5 ਮਹੀਨੇ 10 ਦਿਨ ਦੀ ਗੱਭਣ ਚੈੱਕ ਪਾਸ ਹੈ।
ਚੈੱਕ ਪਾਸ ਆ।
ਦੁੱਧ ਕਿੰਨਾ ਹੈ?
ਦੁੱਧ ਵੀਰੇ ਇਹਦੇ ਥੱਲੇ 7 ਲੀਟਰ ਆ, ਕੋਈ 6 ਮੰਨ ਕੇ ਸੌਦਾ ਕਰੇ। ਤੇ ਜੋ ਆਪਣੀ ਚੈੱਕ ਪਾਸ ਆ ਆਪਣੀ ਕਰਵਾਈ ਵੀ ਆ ਵੀਰੇ ਲੱਖੇ।
ਹੂੰ
ਜਿਹੜਾ ਬਾਈ ਆਪਣੇ ਨਾਲ ਸੌਦਾ ਕਰਦਾ, ਆਨਲਾਈਨ ਕਰਦਾ ਤਾਂ ਆਪਦੀ ਗੱਡੀ 'ਚ ਉਤਰਨ ਲੱਗੀ ਚੈੱਕ ਕਰਵਾ ਸਕਦਾ।
ਹੂੰ
ਜੇ ਸਾਡੇ ਪਿੰਡੋਂ ਕੋਲੇ ਆ ਕੇ ਲੈਂਦਾ ਤੇ ਜਿੱਥੋਂ ਆਪਦੀ ਮਨਪਸੰਦੀਦਾ ਡਾਕਟਰ ਲਿਆ ਕੇ ਵੀਡੀਓ ਦੇ ਵਿੱਚ ਅਗਲਾ ਚੈੱਕ ਕਰਵਾ ਸਕਦਾ।
ਦੁੱਧ ਚਾਹੇ ਆ ਉਹ ਵੀ ਤਸੱਲੀ ਕਰ ਸਕਦਾ।
ਜਿਹੜੀ ਦੁੱਧ ਦੀ ਗੱਲ ਆ, ਸਾਡੇ ਗੇਟੋਂ ਅੰਦਰ ਅਸੀਂ ਜਿੰਨਾ ਬਾਈਆਂ ਨੂੰ ਕਹਿਤਾ ਓਨਾ ਮਿਣ ਕੇ ਦੇਵਾਂਗੇ।
ਹੂੰ
ਬੇਸ਼ੱਕ ਅਗਲਾ 2 ਡੰਗ ਚੋਲੇ, ਬੇਸ਼ੱਕ 3 ਡੰਗ ਚੋਲੇ, ਗੇਟੋਂ ਅੰਦਰ ਬਾਈ ਜੋ ਮਰਜ਼ੀ ਤਸੱਲੀ ਕਰ ਲੇ, ਸਾਹਾਂ ਵਾਲੀਆਂ ਚੀਜ਼ਾਂ ਗੇਟੋਂ ਬਾਹਰ ਦੀ ਅਗਲੇ ਦੀ ਹੋ।
ਹੂੰ ਠੀਕ ਆ, ਬਿਲਕੁਲ ਬਿਲਕੁਲ ਨਾ।
ਹਾਂ
ਤੇ ਆਪਾਂ ਹੁਣ ਇਹ ਤੋਰ ਕੇ ਦਿਖਾਈਏ ਫਿਰ ਆਪਾਂ।
ਹਾਂ ਵੀਰੇ, ਧਾਰਾਂ ਵੀ ਮਾਰ ਦਿੰਦਾ ਮੈਂ ਅੱਜ।
ਤੇ ਸੂਆ ਕਿਹੜਾ?
ਸੂਆ ਵੀਰੇ ਆਪਾਂ ਨੂੰ ਮਾਲਕਾਂ ਨੇ ਦੂਜੇ ਲਈ ਗੱਭਣ ਮੰਨ ਕੇ ਦਿੱਤਾ, ਅਗਲਾ ਤੀਜੇ ਲਈ ਮੰਨ ਕੇ ਲੈ ਕੇ ਜਾਵੇ ਆਪਾਂ।
ਚਾਹੇ ਦਸਵਾਂ ਮੰਨ ਲੈ ਯਾਰ, ਗੱਲ ਨਿਬੜ ਗਈ।
ਹਾਂ, ਜੋ ਅਗਲੇ ਨੇ ਚੀਜ਼ ਲੈਣੀ ਆ ਆਪਦੀ ਅੱਖਾਂ ਦੀ ਸਮਝ ਨਾ ਲਵੇ, ਕੋਈ ਇਕੱਲਾ ਆ ਕੇ ਪ੍ਰਭਾਵ ਨਾ ਲਵੇ, ਕੋਈ ਆਪਦੇ ਨਾਲ ਦਾ ਰਿਸ਼ਤੇਦਾਰ, ਕੋਈ ਚਾਚੇ ਤਾਏ ਦਾ ਮੁੰਡਾ ਲਿਆ ਕੇ ਜਿਹਨੇ ਪੈਸੇ ਲਾਉਣੇ ਆ ਸ਼ੌਂਕ ਨਾਲ ਠਣਕਾ ਕੇ ਪਸ਼ੂ ਲਵੇ।
ਧਾਰਾਂ ਪਹਿਲਾਂ ਧਾਰਾਂ ਮਾਰ ਗਏ। ਹੂੰ ਬਿਲਕੁਲ।
ਹਾਂ ਹਾਂ,
ਤੇ ਐ ਪਾਓ ਨਿਆਣਾ ਫਿਰ ਧਾਰਾਂ ਮਾਰ ਗਿਆ ਪਹਿਲਾਂ।
ਬਾਹਲੀ ਲੰਬੀ ਵੀਡੀਓ ਨਾ ਕਰੀਏ ਆਪਾਂ, 3 ਕੁ ਮਿੰਟ ਲੱਗ ਗਏ ਤੇ 3 ਕੁ ਮਿੰਟ ਤੁਹਾਡੇ ਆਪਾਂ ਮਿੱਤਰੋ ਹੋਰ ਲਵਾਂਗੇ, ਤੁਹਾਨੂੰ ਸਾਰੇ ਪੱਖੋਂ ਤਸੱਲੀ ਕਰਾ ਦਾਂਗੇ। ਤੇ ਪਰ ਫਿਰ ਵੀ ਮੇਰੇ ਤੇ ਨਹੀਂ ਰਹਿਣਾ, ਬਾਈ ਤੇ ਨਹੀਂ ਰਹਿਣਾ, ਤੁਸੀਂ ਪੈਸੇ ਲਾਉਣੇ, ਪਾਟਾ ਨੋਟ ਨਹੀਂ ਦੇਣਾ, ਤਸੱਲੀ ਤੁਸੀਂ ਕਰਨੀ ਮਿੱਤਰੋ।
ਹਾਂ ਹਾਂ, ਜੋ ਪਸ਼ੂ ਹੁੰਦਾ ਲੱਖੇ ਆਪਣੇ ਹਰ ਵੀਡੀਓ ਦੇ ਵਿੱਚ ਬਸੱਕ ਮਗਰ ਮੂਰ ਦੀ ਬੈਠੀ ਜਾਈ ਆ ਜਾ ਲੱਖੇ, ਕੋਈ ਪਸਮਾ ਨਹੀਂ ਕਰਿਆ।
ਹਾਂ
ਥਣਾ ਦੀ ਤਾਂ ਇੰਨੀ ਕੁ ਜ਼ਿਆਦਾ ਸੁੱਚੀ ਆ, ਲੈ ਆ ਜਾ ਬਈ, ਲੈ ਨਾ ਪੁੱਤ, ਠੀਕ ਹੈ ਵੀਰੇ, ਆਲਾ ਮਗਰ ਇੰਨੀ ਕੁ ਜ਼ਿਆਦਾ ਸੁੱਚੀ ਆ ਵੀਰੇ।
ਹੂੰ ਹੂੰ ਸਹੀ ਗੱਲ ਹੈ ਨਾ। ਆ ਮਗਲੇ ਥਾਂ ਸਾਰਾ ਮਾਰ ਮਿੱਤਰੋ।
ਥਣਾ ਦੀ ਤਾਂ ਵੀਰੇ ਭੂਰ ਸਰਲੇ ਦੀ ਗੰਢ ਮਰੋੜੀ ਦੀ ਆਪਣੀ ਹੋਊਗੀ, ਬਸੱਕ ਕਿਵੇਂ ਮਰਜ਼ੀ ਕੁਛ ਕਰੀ ਚੱਲ, ਕਰਮ ਵਾਲੀ ਕੁਛ ਕਹਿੰਦੂ ਹੀ ਨਹੀਂ।
ਠੀਕ ਹੈ, ਠੀਕ ਹੈ, ਹਾਂ ਠੀਕ ਹੈ।
ਹਾਂ,
ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਥਣਾ ਦੀ ਜਿਹੜੀ ਬਣਤਰ ਆਰਡਰ ਦੀ ਉਹ ਕੁਆਲਿਟੀ ਚੈੱਕ ਕਰਾ ਦਿੰਦੇ ਹੈਗੇ।
ਹਲੇ ਤਾਂ ਵੀ ਪਸਮਾਇਆ ਨਹੀਂ ਕਰਿਆ ਆਪਾਂ ਬੱਸੀ ਨੇ।
ਹਾਂ, ਪਸਮਾ ਵੀ ਨਹੀਂ ਕਰਿਆ ਵਿਚਾਰੀ ਦਾ ਕੋਈ, ਆਪਾਂ ਕੋਈ ਬੱਚਾ ਤਾਂ ਹੈ ਹੀ ਨਹੀਂਗਾ ਨਾ, ਕੋਈ ਚਾਟ ਨਹੀਂ ਪਾਈ।
ਹਾਂ ਹਾਂ, ਦੂਜੀ ਗੱਲ ਬਾਈ, ਫੁੱਲ ਸਾਈਜ਼ ਫੁੱਲ ਕੱਦ, ਕੋਈ ਛੋਟੀ ਮੰਨ ਕੇ ਨਾ ਉਹ ਕਰੇ ਵੀਰੇ, ਸੌਦਾ ਕਰੇ, ਫੁੱਲ ਸਾਈਜ਼ ਵਾਲੀ ਵੈੜ ਆ।
ਹਾਂ, ਕੱਦ ਵਾਲੇ ਪੱਖ ਤੋਂ, ਵੇਲ ਵਾਲੇ ਪੱਖ ਤੋਂ ਸਹੀ ਗੱਲ, ਚੰਗੀ ਆ ਗਈ ਬੈੜ।
ਹਾਂ
ਤੇ ਨਸਲ ਮਿੱਤਰੋ ਜਿਹੜੀ ਜਿਹੜੀ ਮਰਜ਼ੀ ਮੰਨ ਲਓ ਤੁਹਾਡੇ ਸਾਹਮਣੇ ਆ।
ਹਾਂ, ਜੋ ਕੁਛ ਆ ਵੀਡੀਓ ਦੇ ਵਿੱਚ ਆ ਬਾਈ, ਸਭ ਕੁਛ ਅਗਲੇ ਨੂੰ ਦੀਂਦਾ ਗਾ ਜਿਹਨੇ ਸੌਦਾ ਕਰਨਾ।
ਹਾਂ ਹਾਂ, ਤੇ ਵੀਰ ਬਣੇ ਇੱਕ ਨਾ ਮੈਂ ਬੇਨਤੀ ਕਰੂੰਗਾ ਤੇ ਨਾਲ ਦੀ ਨਾਲ ਗਾਂਜ ਨੇ ਮਾਰੇ ਚੱਲੋ, ਕਮੈਂਟ ਕਰਨ ਵਾਲੇ ਭਰਾ ਵੈਸਾ ਦੇਖੋ ਤੁਸੀਂ ਸਾਰੇ ਸਤਿਕਾਰਯੋਗ ਸਮਾਂ ਨਾ, ਹਾਂ ਚੰਗੀ ਆ, ਤੇ ਆਪਦਾ ਸਮਾਂ ਕੱਢ ਕੇ ਕਮੈਂਟ ਕਰ ਦਿਓ ਨਾ, ਸਾਡੇ ਚੈਨਲ ਦੇ ਨਾਲ ਜੁੜੋ, ਤੁਹਾਡਾ ਧੰਨਵਾਦ ਹੈ।
ਹਾਂ, ਚਮਕ ਦਮਕ ਦੇਖ ਬੱਚੀ ਚ ਲੱਖੇ। ਹਾਂ ਹਾਂ
ਪਰ ਵੀਰੋ ਦੇਖੋ ਪਿਛਲੀ ਪਰਸੋਂ ਬਾਈ ਦੀ ਜਰਸੀ ਵੈੜ ਦੀ ਵੀਡੀਓ ਪਾਈ ਸੀਗੀ, ਦੇਖੋ ਕਮੈਂਟ ਕਿਸੇ ਭਰਾ ਨੇ ਕਰਿਆ, ਕਹਿੰਦਾ ਦੇਖੋ ਬਾਈ ਆਪਦੀ ਗਾਂ ਦੀ ਕਿਵੇਂ ਤਾਰੀਫ ਕਰਨ ਲੱਗਿਆ, ਤੇ ਜਦੋਂ ਮਤਲਬ ਪਸ਼ੂ ਖਰੀਦਣਾ ਉਦੋਂ ਇਹ ਕਹਿੰਦੇ ਖਾਮਾਂ ਕੱਢਦੇ ਹੁੰਦੇ ਆ ਨਾ। ਦੇਖੋ ਵੀਰੇ, ਕਿਸੇ ਮਾਂ ਦਾ ਪੁੱਤ ਆ ਬਿਲਕੁਲ ਕਾਲਾ ਹੋਊਗਾ, ਦੂਜੇ ਪਾਸੇ ਸਾਰੇ ਪਿੰਡ ਦੇ ਜਵਾਕ ਸੋਹਣੇ ਹੋਣਗੇ, ਪਰ ਮਾਂ ਉਹਦੇ ਪੁੱਤ ਨੂੰ ਸਿਆਉਣਾ ਦੱਸੂਗੀ, ਦੂਜੇ ਪੁੱਤ ਨੂੰ ਚਾਹੇ ਉਹ ਲੱਖ ਸੋਹਣਾ ਹੋਵੇ ਪਰ ਉਹਨੂੰ ਚੰਗਾ ਨਹੀਂ ਲੱਗੂਗਾ।
ਹਾਂਜੀ
ਠੀਕ ਹੈ, ਇਸ ਕਰਕੇ ਕੋਈ ਵੀਰਾ ਕਿਸੇ ਦਾ ਪਸ਼ੂ ਆਪਦੇ ਪਸ਼ੂ ਦੀ ਤਾਰੀਫ ਹੀ ਕਰੂਗਾ, ਮਾੜਾ ਨਹੀਂ ਕਹਿੰਦਾ ਹੁੰਦਾ ਕਦੇ ਵਾਸਤੇ ਵੀ।
ਵੀਰੇ, ਆਪਾਂ ਆਪਦੀ ਚੀਜ਼ ਦੀ ਤਾਰੀਫ ਕਰਨੀ, ਦੇਖੋ ਜਿਹਨੇ ਲੈਣੀ ਆ ਉਹਦੇ ਵੀ ਰੱਬ ਨੇ ਅੱਖਾਂ ਲਾਈਆਂ, ਉਹਦੀ ਦੇਖ ਕੇ ਲਵੇ।
ਉਹੀ ਗੱਲ ਹੈ ਨਾ, ਇਸ ਕਰਕੇ ਥੋੜ੍ਹਾ ਜਿਹਾ ਵੀਰ ਨੇ ਇਹ ਨਾ,
ਹਾਂ, ਖੜ ਜਾ ਵੀਰੇ, ਵੀਡੀਓ ਬਣਦੀ ਆ 2 ਮਿੰਟ।
ਇਸ ਕਰਕੇ ਇਹ ਨਾ ਸੋਚਿਓ ਵੀ ਗੱਲਾਂ ਖਰੀਆਂ ਕਿਤੇ, ਪਰ ਇਹ ਗੱਲ ਖਰੀ ਦਾ ਤੁਹਾਨੂੰ ਵੀ ਸਵਾਦ ਆਉਣਾ ਬਾਅਦ ਚ, ਵੇਚਣ ਵਾਲ ਨੂੰ ਵੀ ਤੇ ਮੈਨੂੰ ਵੀ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ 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 ਵੀਰੇ,
ਬਾਈ ਦਾ ਪਿੰਡ ਹੈਗਾ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਭਦੌੜ ਸ਼ਹਿਰ ਤੋਂ।
ਤੇ ਰੇਟ ਵੀ ਵਿੱਚ ਹੀ ਕਰਨਾ ਵੀਡੀਓ ਦੇ ਆਪਾਂ ਬਾਈ।
ਹਾਂ, ਰੇਟ ਆਪਣਾ ਰਹਿ ਗਿਆ ਸੀ, ਰੇਟ ਵਿੱਚ ਹੀ ਕਰਨਾ।
ਹਾਂ ਹਾਂ,
ਤੇ ਲੱਖੀ ਬਾਈ ਕੀ ਰੇਟ ਕਰੇਗਾ ਲੈਣ ਦੇ ਜਦੋਂ ਅਸੀਂ
ਬਸ ਲੈਣ ਦੇਣ ਵੀਰੇ, ਕੋਈ ਇਹਦਾ 60 ਨਹੀਂ ਕਰਨਾ, ਕੋਈ 62 ਨਹੀਂ ਕਰਨਾ, 55,000 ਦੀ ਬੱਸੀ ਦੇ ਦਾਂਗੇ, ਵਿੱਚੋਂ 1000 ਛੱਡ ਦਿਆਂਗੇ।
ਆਪਾਂ ਉਹਦੇ ਜਰਸੀ ਦਾ 38 ਮੰਗਿਆ ਸੀਗਾ, ਕਿੰਨੇ ਚ ਵੇਚੀ ਸੀ ਆਪਾਂ ਉਹ?
ਹਾਂ ਭਾਈ, ਉਹ 37.5 ਦੀ ਮਨ ਖੁਸ਼ ਹੋ ਕੇ ਵੇਚੀ ਆ, 522 ਨੂੰ ਛੱਡਿਆ, ਪੂਰਾ 37,000 ਦਾ ਬਸ ਸਕਰੀਨਸ਼ਾਟ ਦਿਖਾ ਸਕਦੇ ਆ।
ਠੀਕ, ਤੇ ਉਹਦਾ ਆਪਾਂ ਮੰਗਿਆ ਸੀ 55,
55 ਬਾਈ 52,000 ਰੁਪਏ ਦਿੱਤੀ ਆ ਬੱਸੀ ਆਪਾਂ।
55 ਮੰਗ ਕੇ 3000 ਲੈਸ ਕੀਤਾ ਆਪਾਂ।
ਹਾਂ ਨਾ, 55 ਮੁੱਲ ਕਰਿਆ ਸੀ, ਮੈਂ ਕਹਿੰਦਾ 54 ਦੀ।
ਹਾਂ, ਦੋ ਵਿੱਚ ਹੀ ਸ਼ਰਤ, ਹਾਂ ਵੀ ਦੋ ਆਪਾਂ ਮੌਕੇ ਤੇ 53 ਕਿਹਾ ਸੀ, 53 ਦੇ ਵਿੱਚੋਂ 1000 ਹੋਰ ਛੱਡਤਾ ਸੀਗਾ।
ਹਾਂ, ਦੋ ਤੂੰ ਛੋੜ ਕਰਤੇ ਬਸ 53 ਤੇ 1000 ਬਾਈ ਨੂੰ ਖੁਸ਼ੀ ਨਾਮੇ ਛੋੜ ਕਰੀ ਆ।
ਇਹਦਾ ਹੁਣ ਆਪਾਂ ਕਿੰਨਾ ਕਰਨਾ?
ਇਹਦਾ ਮੁੱਲ ਵੀਰੇ 55,000 ਰੁਪਏ ਹੈਗਾ, ਬਸ 1000 ਵਿੱਚੋਂ ਛੋੜ ਕਰ ਦਿਆਂਗੇ, ਬਸ ਦੋ ਕਰ ਦਿਆਂਗੇ ਵੀਰੇ।
ਇਹ ਜੋ ਹੁਣ ਦੋ ਆ ਜੀ, ਇਹ 'ਚ ਦੋ ਕਰ ਦੇ।
ਕੋਈ ਬਾਹਲਾ ਮੰਨ ਕੇ ਚੱਲ, ਕੋਈ 48 49 ਵਾਲਾ ਤਾਂ ਫੋਨ ਨਾ ਲਾਵੇ, ਆਪਾਂ ਲੈਣ ਦੇਣ ਵਾਲੀਆਂ ਗੱਲਾਂ ਹੀ ਕਰਦੇ ਹੁੰਦੇ ਆ, ਸਵਾਦ ਲੈਣ ਵਾਲਾ ਵੀਰ ਕੋਈ ਫੋਨ ਨਾ ਲਾਵੇ।
ਠੀਕ ਹੈ, ਬਿਲਕੁਲ ਬਿਲਕੁਲ ਨਾ।
ਹਾਂ,
ਤੇ ਲੈ ਇੱਧਰੋਂ ਕੋਈ ਕਮੈਂਟ ਛੱਡ ਥਾਂ ਦੁਬਾਰਾ ਦਿਖਾ ਦਈਏ ਨਾ।
ਦਿਖਾ ਦੇ, ਦਿਖਾ ਦੇ ਲੱਖੇ।
ਲੈ ਇੱਥੋਂ ਤੁਹਾਨੂੰ ਦਿਖਾ ਦਿੰਦਾ ਮੈਂ ਤਾਂ ਥਾਂ ਤੁਹਾਨੂੰ ਬੰਤਰ।
ਹਾਂ, ਤੋਰ ਕੇ ਦਿਖਾ ਦੇ, ਬਾਹਲੀ ਚੰਗੀ ਆ ਬਾਈ, ਥਣ ਲੇਵੇ ਦੀ ਤਾਂ ਆਪਣੀ ਗਰੰਟੀ ਆ।
ਠੀਕ ਹੈ।
ਹਾਂ।
ਲੈ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦੁਬਾਰਾ ਦਿਖਾ ਦੇਣਾ ਹਨਾ।
ਹਾਂ।
ਚਾਰੇ ਥਣ ਤੇ ਇੱਥੋਂ ਤੁਸੀਂ ਕਵੈਣੇ ਸਾਈਡ ਤੋਂ ਜੀ ਸਾਰੇ ਸਰੀਰ ਦੀ ਬਣਤਰ ਗਾਂ ਦੇਖ ਸਕਦੇ ਹੋ।
ਹਾਂ, ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਵੀਰੇ, ਥਣ ਲੇਵੇ ਦੀ ਆਪਣੀ ਗਾਰੰਟੀ ਹੋਊ, ਉੱਤੋਂ ਅਗਲੇ ਨੇ ਦੇਖਣੀ ਆ।
ਲੱਗਦਾ ਵੀ ਦੂਜੇ ਪਾਸੋਂ ਨਹੀਂ ਦਿਖਾਈ। ਹਾਂ ਠੀਕ ਹੈ, ਠੀਕ ਹੈ। ਲੈ ਇੱਧਰੋਂ ਕਰਦੀ ਵੀਰੇ, ਦਿਖਾ ਦਈਏ ਬੈਕ ਸਾਈਡ ਤੋਂ ਆਪਾਂ।
ਹਾਂ ਹਾਂ
ਚੰਗੀ ਹੈ ਗਾਂ ਦੇਖੋ ਨਾ।
ਹਾਂ
ਬਾਕੀ ਖਰੀਦਣ ਵਾਲਾ ਭਰਾ ਦਾ ਮਨ ਕੀ ਕਹਿੰਦਾ ਮਿੱਤਰੋ, ਇਹ ਤੁਸੀਂ ਦੇਖਣਾਗਾ।
ਹਾਂ।
ਸੋ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।